ਜੈ ਹਿੰਦ। ਬਾਲ ਜਗਤ ਪ੍ਰੋਗਰਾਮ ਸੁਣ ਰਹੇ ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਨਮਸਕਾਰ ਤੇ ਗੁਰਪ੍ਰੀਤ ਵੱਲੋਂ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ ਪ੍ਰੋਗਰਾਮ ਬਾਲ ਜਗਤ ਦੇ ਵਿੱਚ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਮਨੋਰੰਜਨ ਤੇ ਜਾਣਕਾਰੀ ਦੇ ਸੁਮੇਲ ਭਰਿਆ ਪ੍ਰੋਗਰਾਮ ਲੈ ਕੇ ਤੁਹਾਡੇ ਲਈ ਅਸੀਂ ਹਾਜ਼ਰ ਹੈਗੇ ਹਾਂ। ਤੁਹਾਨੂੰ ਪਤਾ ਹੈ ਸਾਰਿਆਂ ਨੂੰ ਕਿ ਅਖੀਰਲੇ ਐਤਵਾਰ ਕਿਸੇ ਸਕੂਲ ਵੱਲੋਂ ਜਿਹੜਾ ਹੈ ਰੰਗਾਰੰਗ ਪ੍ਰੋਗਰਾਮ ਉਹ ਪੇਸ਼ ਕੀਤਾ ਜਾਂਦਾ ਹੈ ਤੇ ਅੱਜ ਅਸੀਂ ਪਹੁੰਚੇ ਹਾਂ Jawahar Navodaya Vidyalaya ਮਸੀਤਾਂ ਕਪੂਰਥਲਾ ਦੇ ਵਿਹੜੇ ਔਰ ਇਸ ਸਕੂਲ ਦੇ ਬੱਚੇ ਬਿਲਕੁਲ ਤਿਆਰ ਬਰ ਤਿਆਰ ਪੋਜੀਸ਼ਨ 'ਚ ਹੈ। ਬਿਲਕੁਲ ਬੱਚਿਓ? ਤੇ ਸ਼ੁਰੂਆਤ ਕਰਦੇ ਹਾਂ ਆਪਾਂ ਸਾਰੇ ਹੀ ਬੱਚਿਆਂ ਦੇ ਨਾਲ ਗੱਲਬਾਤ ਔਰ ਇਹਨਾਂ ਦੀਆਂ ਪ੍ਰੈਜੈਂਟੇਸ਼ਨਸ ਦੀ। ਸਭ ਤੋਂ ਪਹਿਲੇ ਇੱਕ ਪਿਆਰੀ ਜਿਹੀ ਦੋਸਤ ਮਾਈਕ ਦੇ ਅੱਗੇ ਬਿਲਕੁਲ ਬੈਠੀ ਹੋਈ ਹੈ। ਸੁਖਪ੍ਰੀਤ, ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
10ਵੀਂ ਸਾਇੰਸ।
ਤੇ ਤੁਸੀਂ ਅੱਜ ਕੀ ਸੁਣਾਉਣਾ ਸਭ ਤੋਂ ਪਹਿਲੇ?
ਸ਼ਬਦ ਦੇ ਸ਼ਿਵਾ।
ਦੇ ਸ਼ਿਵਾ ਸ਼ਬਦ ਸੁਣਾਉਣਾ, ਤੇ ਹੋ ਜਾਓ ਸ਼ੁਰੂ ਫਿਰ। ਜੀ, ਬਹੁਤ ਹੀ ਵਧੀਆ। ਜਦੋਂ ਅਸੀਂ ਪ੍ਰੈਜੈਂਟੇਸ਼ਨ ਦੀ ਗੱਲ ਕਰਦੇ ਹਾਂ ਬੱਚਿਆਂ ਦੀ ਤੇ ਇਹੋ ਜਿਹੀਆਂ ਪ੍ਰੈਜੈਂਟੇਸ਼ਨ ਸੁਣ ਕੇ ਲੱਗਦਾ ਹੈ ਕਿ ਬਿਲਕੁਲ ਹੀ ਇਹ ਬੱਚੇ ਜਿਹੜੇ ਨੇ ਇਨਸਪੀਰੇਸ਼ਨ ਸਰੋਤ ਬਣਦੇ ਨੇ ਦੂਸਰੇ ਬੱਚਿਆਂ ਦੇ, ਜਿਹੜੇ ਵੀ ਬਾਲ ਜਗਤ ਪ੍ਰੋਗਰਾਮ ਸੁਣ ਰਹੇ ਨੇ। ਔਰ ਇਸ ਦੇ ਨਾਲ ਨਾਲ ਜੇ ਅਸੀਂ ਗੱਲ ਕਰੀਏ ਇਹਨਾਂ ਬੱਚਿਆਂ ਦੀ ਤਾਂ ਇਹਨਾਂ ਨੇ ਬਹੁਤ ਹੀ ਅੱਛੀ ਤਿਆਰੀ ਕੀਤੀ ਹੋਈ ਹੈ। ਕਿਉਂ ਬੱਚਿਓ, ਪ੍ਰੈਕਟਿਸ ਖੂਬ ਕਰਦੇ ਹੋ? ਬਿਲਕੁਲ ਬੱਚੇ, ਬੈਲੈਂਸ ਇਸੇ ਤਰੀਕੇ ਨਾਲ ਜ਼ਿੰਦਗੀ 'ਚ ਬਣਾ ਕੇ ਰੱਖਣਾ ਚਾਹੀਦਾ। ਜਿਵੇਂ ਅਸੀਂ ਮਨੋਰੰਜਨ ਦੀ ਗੱਲ ਕਰਦੇ ਹਾਂ, ਮਨੋਰੰਜਨ ਦੇ ਨਾਲ ਨਾਲ ਜਿਹੜਾ ਐਜੂਕੇਸ਼ਨ ਹੈ ਉਹ ਵੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਤੇ ਅਗਲੀ ਪਰਫਾਰਮੈਂਸ ਪੁੱਛ ਲਈਏ ਫਿਰ ਬੱਚਿਆਂ ਨੂੰ। ਹਾਂਜੀ ਬੱਚੇ, ਤੁਹਾਨੂੰ ਸਭ ਤੋਂ ਪਹਿਲੇ ਅਸੀਂ ਟੀਮ ਲੀਡਰ ਹੀ ਮੰਨ ਲੈਂਦੇ ਹਾਂ।
ਮਾਹੀਆ।
ਫੋਕ Song ਸੁਣਾਉਣਾ ਹੈਗਾ ਤੇ ਕਰੀਏ ਫਿਰ ਸ਼ੁਰੂ।
ਕੋਠੇ ਤੇ ਗਲਾਸੀ ਏ, ਕੋਠੇ ਤੇ ਗਲਾਸੀ ਏ, ਆਏ ਦੀਆਂ ਲੱਖ ਖੁਸ਼ੀਆਂ ਹੈ, ਤੁਰ ਗਏ ਦੀ ਉਦਾਸੀ ਏ।
ਆਏ ਦੀਆਂ ਲੱਖ ਖੁਸ਼ੀਆਂ ਹਾਏ, ਤੁਰ ਗਏ ਦੀ ਉਦਾਸੀ ਏ। ਗੱਡੀ ਚੱਲਦੀ ਏ ਟੇਸ਼ਨ ਤੇ, ਗੱਡੀ ਚੱਲਦੀ ਏ ਟੇਸ਼ਨ ਤੇ, ਪਰੇ ਹਟ ਵੇ ਬਾਬੂ ਹਾਏ, ਸਾਨੂੰ ਮਾਹੀਆ ਵੇਖਣ ਦੇ। ਪਰੇ ਹਟ ਵੇ ਬਾਬੂ ਹਾਏ, ਸਾਨੂੰ ਮਾਹੀਆ ਵੇਖਣ ਦੇ। ਦੋ ਪੱਤਰ ਅਨਾਰਾਂ ਦੇ, ਦੋ ਪੱਤਰ ਅਨਾਰਾਂ ਦੇ, ਸਾਡੀ ਗਲੀ ਆ ਮਾਹੀਆ ਵੇ, ਦੁੱਖ ਟੁੱਟਣ ਬਿਮਾਰਾਂ ਦੇ। ਸਾਡੀ ਗਲੀ ਆ ਮਾਹੀਆ ਵੇ, ਦੁੱਖ ਟੁੱਟਣ ਬਿਮਾਰਾਂ ਦੇ। ਦੋ ਕੁੱਪੀਆਂ ਤੇਲ ਦੀਆਂ, ਦੋ ਕੁੱਪੀਆਂ ਤੇਲ ਦੀਆਂ, ਸੱਜਣਾ ਨੂੰ ਕਿੰਜ ਮਿਲੀਏ ਹਾਏ, ਕੰਧਾਂ ਉੱਚੀਆਂ ਨੇ ਜੇਲ੍ਹ ਦੀਆਂ। ਸੱਜਣਾ ਨੂੰ ਕਿੰਜ ਮਿਲੀਏ ਹਾਏ, ਕੰਧਾਂ ਉੱਚੀਆਂ ਨੇ ਜੇਲ੍ਹ ਦੀਆਂ। ਦੋ ਮਿਰਚਾਂ ਅਚਾਰ ਦੀਆਂ, ਦੋ ਮਿਰਚਾਂ ਅਚਾਰ ਦੀਆਂ, ਤੇਰੀਆਂ ਨਜਾਇਜ਼ ਗੱਲਾਂ ਵੇ, ਸਾਡਾ ਸੀਨਾ ਸਾੜਦੀਆਂ। ਤੇਰੀਆਂ ਨਜਾਇਜ਼ ਗੱਲਾਂ ਵੇ, ਸਾਡਾ ਸੀਨਾ ਸਾੜਦੀਆਂ। ਕੋਠੇ ਤੇ ਗਲਾਸੀ ਏ, ਕੋਠੇ ਤੇ ਗਲਾਸੀ ਏ, ਆਏ ਦੀਆਂ ਲੱਖ ਖੁਸ਼ੀਆਂ ਹੈ, ਤੁਰ ਗਏ ਦੀ ਉਦਾਸੀ ਏ। ਆਏ ਦੀਆਂ ਲੱਖ ਖੁਸ਼ੀਆਂ ਹੈ, ਤੁਰ ਗਏ ਦੀ ਉਦਾਸੀ ਏ, ਉਦਾਸੀ ਏ, ਤੁਰ ਗਏ ਦੀ ਉਦਾਸੀ ਏ।
ਠੀਕ ਹੈ, ਤੇ ਅਗਲੀ ਪਰਫਾਰਮੈਂਸ ਵੱਲ ਚੱਲੀਏ ਫਿਰ ਹੁਣ। ਹਾਂਜੀ, ਅਗਲਾ ਹੁਣ ਤੁਸੀਂ ਕੀ ਸੁਣਾਉਣ ਜਾ ਰਹੇ ਹੋ ਬੱਚੇ?
ਲੋਰੀ।
ਲੋਰੀ ਸੁਣਾਣੀ ਹੈ, ਮਤਲਬ ਕਿ ਨਿੰਨੀ ਵਾਲੀ ਤਾਂ ਨਹੀਂ ਫੀਲਿੰਗ ਆਏਗੀ ਫਿਰ? ਪੱਕਾ? ਠੀਕ ਹੈ, ਹੋ ਜਾਓ ਸ਼ੁਰੂ ਫਿਰ।
ਮਾਏ ਨੀ ਸੁਣ ਮਾਏ ਮੇਰੀਏ, ਮਾਏ ਨੀ ਸੁਣ ਮਾਏ ਮੇਰੀਏ, ਮਾਏ ਨੀ ਸੁਣ ਮਾਏ ਮੇਰੀਏ, ਮਾਏ ਨੀ ਸੁਣ ਮਾਏ ਮੇਰੀਏ। ਮਾਏ ਨੀ ਅਣ ਜੰਮੀ ਧੀ ਨੂੰ ਆਪਣੇ ਨਾਲੋਂ ਵਿਛੜੇ ਜੀ ਨੂੰ, ਮਾਏ ਨੀ ਅਣ ਜੰਮੀ ਧੀ ਨੂੰ ਆਪਣੇ ਨਾਲੋਂ ਵਿਛੜੇ ਜੀ ਨੂੰ। ਜਾਂਦੀ ਵਾਰੀ ਮਾਏ ਨੀ ਇੱਕ ਲੋਰੀ ਦੇ ਦੇ, ਦੇ ਬਾਬੁਲ ਤੋਂ ਚੋਰੀ ਨੀ ਇੱਕ ਲੋਰੀ ਦੇ ਦੇ, ਦੇ ਬਾਬੁਲ ਤੋਂ ਚੋਰੀ ਨੀ ਇੱਕ ਲੋਰੀ ਦੇ ਦੇ। ਆ ਮੰਨਿਆ ਤੇਰੇ ਘਰ ਵਿੱਚ ਵੱਜ ਗਏ ਤੀਆਂ ਵਾਲੇ ਗੁੱਡੀ ਪਟੋਲੇ, ਮੰਨਿਆ ਤੇਰੇ ਘਰ ਵਿੱਚ ਵੱਜ ਗਏ ਤੀਆਂ ਵਾਲੇ ਗੁੱਡੀ ਪਟੋਲੇ। ਤੇਰੇ ਦਿਲ ਦਾ ਹੋਕਾ ਨੀ ਮੈਂ ਸੁਣਦੀ ਰਹੀ ਆਂ ਤੇਰੇ ਓਲੇ, ਤੇਰੇ ਦਿਲ ਦਾ ਹੋਕਾ ਨੀ ਮੈਂ ਸੁਣਦੀ ਰਹੀ ਆਂ ਤੇਰੇ ਓਲੇ। ਮੈਨੂੰ ਮਾਰ ਮੁਕਾਵਣ ਦੀ ਗੱਲ ਕਿਉਂ ਤੂੰ ਪਹਿਲਾਂ ਤੋਰੀ ਨੀ ਇੱਕ ਲੋਰੀ ਦੇ ਦੇ, ਦੇ ਬਾਬੁਲ ਤੋਂ ਚੋਰੀ ਨੀ ਇੱਕ ਲੋਰੀ ਦੇ ਦੇ, ਦੇ ਬਾਬੁਲ ਤੋਂ ਚੋਰੀ ਨੀ ਇੱਕ ਲੋਰੀ ਦੇ ਦੇ। ਆ
ਜੀ ਬੱਚਿਓ, ਅਸੀਂ ਨੀਨੀ ਦੀ ਗੱਲ ਕੀਤੀ ਸੀਗੀ, ਲੇਕਿਨ ਬਹੁਤ ਹੀ ਵਧੀਆ, ਤੁਸੀਂ ਤਾਂ ਅੱਖਾਂ ਖੋਲ ਦਿੱਤੀਆਂ ਸਾਰਿਆਂ ਦੀਆਂ। ਦੇਖੋ ਜੀ, ਅਸੀਂ ਲੜਕਿਆਂ ਨੂੰ ਜਿੰਨੇ ਪਿਆਰ ਔਰ ਜਿੰਨੇ ਅੱਛੇ ਤਰੀਕੇ ਨਾਲ ਪਾਲਦੇ ਹਾਂ, ਪੋਸਦੇ ਹਾਂ, ਵੱਡੇ ਕਰਦੇ ਹਾਂ, ਉਸੇ ਤਰੀਕੇ ਨਾਲ ਜ਼ਿੰਮੇਵਾਰੀ ਬਣਦੀ ਹੈ ਪੈਰੈਂਟਸ ਦੀ ਕਿ ਲੜਕੀਆਂ ਨੂੰ ਵੀ ਉਸੇ ਤਰੀਕੇ ਨਾਲ ਪਾਲ ਪੋਸ ਕੇ ਵੱਡਾ ਕੀਤਾ ਜਾਵੇ, ਉਹਨਾਂ ਦੀਆਂ ਖੁਸ਼ੀਆਂ ਜਿਹੜੀਆਂ ਹੈ ਉਹਨਾਂ ਨੂੰ ਨਜ਼ਰਅੰਦਾਜ਼ ਨਾ ਕੀਤਾ ਜਾਵੇ। ਤੇ ਅਸੀਂ ਪਰਫਾਰਮੈਂਸਿਸ ਨੂੰ ਬਿਲਕੁਲ ਵੀ ਨਜ਼ਰਅੰਦਾਜ਼ ਨਹੀਂ ਕਰ ਰਹੇ। ਇੱਕ ਬੋਏ, ਇੱਕ ਲੜਕਾ ਪਿਆਰਾ ਜਿਹਾ ਬੈਠ ਗਿਆ ਹੈ ਮਾਈਕ ਦੇ ਅੱਗੇ, ਬਿਲਕੁਲ ਸੈੱਟ ਹੋ ਕੇ। ਹਾਂਜੀ ਬੱਚੇ, ਕੀ ਨਾਮ ਹੈ ਤੁਹਾਡਾ?
ਮੇਰਾ ਕਰਨ ਪ੍ਰਤਾਪ ਸਿੰਘ।
ਕਰਨ ਪ੍ਰਤਾਪ ਸਿੰਘ ਨੇ ਕੀ ਸੁਣਾਣਾ ਹੈ?
ਇੱਕ ਕੋਇਲ ਕਵਿਤਾ।
ਅੱਛਾ, ਕੋਇਲ ਕਵਿਤਾ ਸੁਣਾਣੀ ਹੈ, ਹੋ ਜਾਓ ਸ਼ੁਰੂ ਫਿਰ।
देखो कोयल काली है, मीठी है इसकी बोली, इसने ही तो कूक कूक कर आमों में मिश्री घोली। कोयल कोयल सच बतलाना, क्या संदेशा लाई हो, बहुत दिनों के बाद आज फिर इस डाली पर आई हो। क्या गाती किसे सुनाती, बतला दो ना कोयल रानी, प्यासी धरती देख मांगती हो क्या मेघों से पानी।
ਜੀ, ਪਰਫਾਰਮੈਂਸਿਸ ਦਾ ਸਿਲਸਿਲਾ ਇਸੇ ਤਰੀਕੇ ਨਾਲ ਜਾਰੀ ਰਹੇਗਾ। ਬੱਚਿਆਂ ਦੀ ਪਰਫਾਰਮੈਂਸ ਚੱਲ ਰਹੀਆਂ ਨੇ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰੀ ਕਰਕੇ ਆਏ ਆ ਸਾਰੇ ਹੀ ਬੱਚੇ। ਇੰਸਟਰੂਮੈਂਟਲ ਜਿਹੜੀਆਂ ਹੈ ਜ਼ਿਆਦਾ, ਵੋਕਲ ਔਰ ਇੰਸਟਰੂਮੈਂਟਲ ਮਿਊਜ਼ੀਕਲ ਜਿਹੜੀਆਂ ਆਈਟਮਸ ਜਿਹੜੀਆਂ ਬੱਚਿਆਂ ਨੇ ਜ਼ਿਆਦਾ ਤਿਆਰ ਕੀਤੀਆਂ। ਤੇ ਪੁੱਛੀਏ ਫਿਰ ਬੱਚਿਓ, ਕਿਹੜੀ ਹੈ ਅਗਲੀ ਪਰਫਾਰਮੈਂਸ ਤੁਹਾਡੀ?
ਇਹਦਾ ਰੰਗ ਸੰਦੂਰੀ ਏ।
ਪੈਟਰੀਓਟਿਕ Song ਮਤਲਬ ਤੁਸੀਂ ਸੁਣਾਉਣ ਜਾ ਰਹੇ ਹੋ, ਇਹਦਾ ਰੰਗ ਸੰਦੂਰੀ, ਮੇਰੇ ਦੇਸ਼ ਦੀ ਮਿੱਟੀ ਹੈ, ਹੈ ਨਾ? ਠੀਕ ਹੈ ਜੀ, ਹੋ ਜਾਓ ਸ਼ੁਰੂ ਫਿਰ।
ਇਹਦਾ ਰੰਗ ਸੰਦੂਰੀ ਏ, ਇਹ ਗੋਰੀ ਚਿੱਟੀ ਏ। ਇਹਦਾ ਰੰਗ ਸੰਦੂਰੀ ਏ, ਇਹ ਗੋਰੀ ਚਿੱਟੀ ਏ। ਇਹਨੂੰ ਮੈਲੀ ਨਾ ਕਰਨਾ ਮੇਰੇ ਪੰਜਾਬ ਦੀ ਮਿੱਟੀ ਏ। ਇਹਨੂੰ ਮੈਲੀ ਨਾ ਕਰਨਾ ਮੇਰੇ ਪੰਜਾਬ ਦੀ ਮਿੱਟੀ ਏ। ਇਹਦਾ ਰੰਗ ਸੰਦੂਰੀ ਏ, ਇਹ ਗੋਰੀ ਚਿੱਟੀ ਏ। ਇਹਦਾ ਰੰਗ ਸੰਦੂਰੀ ਏ, ਇਹ ਗੋਰੀ ਚਿੱਟੀ ਏ। ਇਸ ਮਿੱਟੀ ਵਿੱਚ ਕੋਈ ਕੁੜੱਤਣ ਕਿੱਦਾਂ ਕੋਈ ਉਗਾਵੇ। ਇਸ ਮਿੱਟੀ ਵਿੱਚ ਕੋਈ ਕੁੜੱਤਣ ਕਿੱਦਾਂ ਕੋਈ ਉਗਾਵੇ। ਇਹ ਮਿੱਟੀ ਤੇ ਘਰ ਘਰ ਜਾ ਕੇ ਪਿਆਰ ਦੇ ਬੂਟੇ ਲਾਵੇ। ਇਹ ਮਿੱਟੀ ਤੇ ਘਰ ਘਰ ਜਾ ਕੇ ਪਿਆਰ ਦੇ ਬੂਟੇ ਲਾਵੇ। ਪੁੱਛ ਲਓ ਫਕੀਰਾਂ ਤੋਂ ਇਹਦੀ ਬਾਣੀ ਮਿੱਠੀ ਏ। ਪੁੱਛ ਲਓ ਫਕੀਰਾਂ ਤੋਂ ਇਹਦੀ ਬਾਣੀ ਮਿੱਠੀ ਏ। ਇਹਨੂੰ ਮੈਲੀ ਨਾ ਕਰਨਾ ਮੇਰੇ ਪੰਜਾਬ ਦੀ ਮਿੱਟੀ ਇਹਨੂੰ ਮੈਲੀ ਨਾ ਕਰਨਾ ਮੇਰੇ ਪੰਜਾਬ ਦੀ ਮਿੱਟੀ ਏ। ਇਹਨੂੰ ਮੈਲੀ ਨਾ ਕਰਨਾ ਮੇਰੇ ਪੰਜਾਬ ਦੀ ਮਿੱਟੀ ਏ। ਇਹਦਾ ਰੰਗ ਸੰਦੂਰੀ ਏ, ਇਹ ਗੋਰੀ ਚਿੱਟੀ ਏ। ਇਹਦਾ ਰੰਗ ਸੰਦੂਰੀ ਏ, ਇਹ ਗੋਰੀ ਚਿੱਟੀ ਏ। ਇਹ ਗੋਰੀ ਚਿੱਟੀ ਏ, ਇਹ ਗੋਰੀ ਚਿੱਟੀ ਏ।
ਜੀ, ਬਹੁਤ ਹੀ ਖੂਬ। ਨੰਨੇ ਮੁੰਨੇ ਪਿਆਰੇ ਪਿਆਰੇ ਦੋਸਤ, ਖਾਸ ਕਰਕੇ ਬੱਚੀਆਂ ਜਿਹੜੀਆਂ ਨੇ ਉਹ ਬੈਠੀਆਂ ਹੋਈਆਂ ਨੇ ਔਰ ਇਹਨਾਂ ਨੂੰ ਇਹ ਪੁੱਛਣਾ ਜ਼ਰੂਰੀ ਬਣਦਾ ਹੈ ਕਿ ਬੱਚੇ, ਤੁਸੀਂ ਆਪਣੇ ਫ੍ਰੀ ਟਾਈਮ 'ਚ ਕੀ ਕਰਦੇ ਹੋ? ਦੇਖੋ, ਮਿਊਜ਼ੀਕਲ ਆਈਟਮਸ ਸਾਰੇ ਹੀ ਬੱਚੇ ਪਰਫਾਰਮੈਂਸ ਜਿਹੜੀ ਹੈ ਉਹ ਤਾਂ ਬੋਲ ਹੀ ਰਿਹਾ ਸੀ, ਨਾਲ ਦੀ ਨਾਲ ਸਾਰੇ ਬੱਚੇ ਬੋਲ ਰਹੇ ਸੀ।
ਮੇਰਾ ਨਾਮ ਮਹਿਕਪ੍ਰੀਤ ਕੌਰ ਹੈ।
ਮਹਿਕ, ਤੁਸੀਂ ਫ੍ਰੀ ਟਾਈਮ ਜਦੋਂ ਵਿਹਲਾ ਸਮਾਂ ਹੁੰਦਾ ਕੀ ਕਰਦੇ ਹੋ? ਮਿਊਜ਼ਿਕ ਦੀ ਪ੍ਰੈਕਟਿਸ ਕਰਦੇ ਹੋ ਜਾਂ ਕੁਝ ਹੋਰ?
ਮਿਊਜ਼ਿਕ ਦੀ ਪ੍ਰੈਕਟਿਸ।
ਮਤਲਬ ਸਾਰਿਆਂ ਦਾ ਮਿਊਜ਼ਿਕ ਦੇ ਨਾਲ ਬਹੁਤ ਹੀ ਜ਼ਿਆਦਾ ਪਿਆਰ ਲੱਗ ਰਿਹਾ ਬੱਚਿਆਂ ਦਾ। ਕੀ ਨਾਮ ਹੈ ਬੱਚੇ ਤੁਹਾਡਾ?
Dishant Kumar.
Dishant ਨੇ ਕੀ ਸੁਣਾਣਾ?
Ma'am, Vanjara poem.
Vanjara poem ਸੁਣਾਣੀ ਹੈ। ਹੋ ਜਾਓ ਸ਼ੁਰੂ ਫਿਰ।
ਬਸਤੀ ਬਸਤੀ ਜੰਗਲ ਜੰਗਲ ਗਾਉਂਦਾ ਹੈ ਵੰਜਾਰਾ। ਬਸਤੀ ਬਸਤੀ ਜੰਗਲ ਜੰਗਲ ਗਾਉਂਦਾ ਹੈ ਵੰਜਾਰਾ। ਹਿੰਦੂ ਮੁਸਲਿਮ ਸਿੱਖ
ਈਸਾਈ ਸਾਂਝਾ ਭਾਈਚਾਰਾ। ਹਿੰਦੂ ਮੁਸਲਿਮ ਸਿੱਖ ਈਸਾਈ ਸਾਂਝਾ ਭਾਈਚਾਰਾ। ਘਿਰਣਾ ਸਾਨੂੰ ਵੰਡ ਦਿੰਦੀ ਹੈ, ਘਿਰਣਾ ਸਾਨੂੰ ਵੰਡ ਦਿੰਦੀ ਹੈ, ਇਸ ਨੂੰ ਦੂਰ ਭਜਾਓ। ਹਿੰਦੂ ਮੁਸਲਿਮ ਸਿੱਖ ਈਸਾਈ ਸਾਰੇ ਇੱਕ ਹੋ ਜਾਓ। ਹਿੰਦੂ ਮੁਸਲਿਮ ਸਿੱਖ ਈਸਾਈ ਸਾਰੇ ਇੱਕ ਹੋ ਜਾਓ। ਮੰਦਿਰ ਮਸਜਿਦ ਗਿਰਜੇ ਉੱਪਰ, ਮੰਦਿਰ ਮਸਜਿਦ ਗਿਰਜੇ ਉੱਪਰ ਲਿਖ ਦੋ ਰੱਬ ਦਾ ਦੁਆਰਾ। ਬਸਤੀ ਬਸਤੀ ਜੰਗਲ ਜੰਗਲ ਗਾਉਂਦਾ ਹੈ ਬੰਜਾਰਾ। ਬਸਤੀ ਬਸਤੀ ਜੰਗਲ ਜੰਗਲ ਗਾਉਂਦਾ ਹੈ ਬੰਜਾਰਾ।
ਜੀ, ਬਹੁਤ ਹੀ ਵਧੀਆ। ਹਾਂਜੀ, ਟੀਮ ਲੀਡਰ ਜੀ, ਤੁਸੀਂ ਥੋੜਾ ਜਿਹਾ ਅੱਗੇ ਆ ਜਾਓ। ਹਾਂਜੀ, ਦੱਸੋ ਅਗਲੀ ਪਰਫਾਰਮੈਂਸ ਕਿਹੜੀ ਹੈ ਤੁਹਾਡੇ ਪਿਟਾਰੇ ਦੇ ਵਿੱਚ?
ਢੋਲਾ।
ਢੋਲਾ, ਠੀਕ ਹੈ। ਇੱਕ ਹੋਰ ਮਿਊਜ਼ੀਕਲ ਆਈਟਮ, ਬਿਲਕੁਲ ਰੈਡੀ ਸਟੈਡੀ ਗੋ ਪੋਜੀਸ਼ਨ ਔਰ ਬਹੁਤ ਤਿਆਰ ਬਰ ਤਿਆਰ ਪੋਜੀਸ਼ਨ ਚ ਆਏ ਨੇ ਸਾਰੇ ਬੱਚੇ।
ਢੋਲਾ ਵੇ ਢੋਲਾ, ਢੋਲਾ ਵੇ ਢੋਲਾ, ਆਜੋ ਦੋਵੇਂ ਨੱਚੀਏ, ਆਜੋ ਦੋਵੇਂ ਨੱਚੀਏ, ਦੁੱਖ ਸੁੱਖ ਬੋਲੀਏ, ਦੁੱਖ ਸੁੱਖ ਬੋਲੀਏ। ਢੋਲਾ ਵੇ ਢੋਲਾ, ਢੋਲਾ ਵੇ ਢੋਲਾ। ਬਾਜ਼ਾਰ ਵ ਕਹਿੰਦੀ ਕਿਲ ਵੇ, ਬਾਜ਼ਾਰ ਵ ਕਹਿੰਦੀ ਕਿਲ ਵੇ, ਤੇਰਾ ਕਿਹੜੀ ਕੁੜੀ ਤੇ ਦਿਲ ਵੇ, ਤੇਰਾ ਕਿਹੜੀ ਕੁੜੀ ਤੇ ਦਿਲ ਵੇ। ਦੋਵੇਂ ਨੇ ਕੁਆਰੀਆਂ, ਦੋਵੇਂ ਨੇ ਕੁਆਰੀਆਂ, ਢੋਲਾ ਵੇ ਢੋਲਾ, ਢੋਲਾ ਵੇ ਢੋਲਾ।
ਜੀ, ਇੱਕ ਬੜੇ ਦੀਦੀ ਬਿਲਕੁਲ ਮਾਈਕ ਦੇ ਅੱਗੇ ਸੈੱਟ ਹੋ ਕੇ ਬੈਠ ਗਏ ਨੇ। ਹਾਂਜੀ ਬੜੇ ਦੀਦੀ, ਆਪਣਾ ਨਾਮ ਦੱਸੋ ਪਹਿਲੇ।
ਮੇਰਾ ਨਾਮ ਅਸ਼ਮੀਤ ਕੌਰ ਬਾਜਵਾ ਹੈ।
ਹਾਂਜੀ ਬਾਜਵਾ ਜੀ, ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
Plus 1 science.
Plus 1 science. ਤੇ ਤੁਹਾਨੂੰ ਸਭ ਤੋਂ ਵਧੀਆ ਕੀ ਲੱਗਦਾ ਹੈ ਫ੍ਰੀ ਟਾਈਮ ਕਰਨਾ?
ਫ੍ਰੀ ਟਾਈਮ 'ਚ ਮੈਨੂੰ ਬੁੱਕਸ ਪੜ੍ਹਨੀਆਂ ਵਧੀਆ ਲੱਗਦੀਆਂ ਐਂਡ ਡਾਂਸ ਕਰਨਾ।
ਅੱਛਾ, ਬੁੱਕਸ ਪੜ੍ਹਨੀਆਂ। ਹੁਣ ਡਾਂਸ ਤਾਂ ਨਹੀਂ ਕਰਵਾ ਕੇ ਦੇਖ ਸਕਦੇ, ਲੇਕਿਨ ਜਿਹੜੀ ਤੁਸੀਂ ਪ੍ਰੈਜੈਂਟੇਸ਼ਨ ਆਪਣੀ ਤਿਆਰ ਕਰਕੇ ਲੈ ਕੇ ਆਏ ਹੋ, ਜ਼ਰੂਰ ਸੁਣ ਸਕਦੇ ਹਾਂ। ਕੀ ਲੈ ਕੇ ਆਏ ਹੋ?
ਮੈਂ ਅੱਜ ਤੁਹਾਡੇ ਸਾਹਮਣੇ ਇੱਕ ਪੋਇਮ ਪੇਸ਼ ਕਰਾਂਗੀ।
ਠੀਕ ਹੈ ਜੀ, ਸੁਣਾਓ ਫਿਰ।
ਮੇਰੀ ਪੋਇਮ ਦਾ ਟਾਈਟਲ ਹੈ ਅੱਜ ਦਾ ਵਿਰਸਾ।
ਠੀਕ ਹੈ।
ਨਿਤ ਕੁੜੀਆਂ ਨੂੰ ਮਿਹਣੇ ਮਾਰੇ ਜਨਤਾ, ਨਿਤ ਕੁੜੀਆਂ ਨੂੰ ਮਿਹਣੇ ਮਾਰੇ ਜਨਤਾ, ਆਖੇ ਤੁਸੀਂ ਤੀਆਂ ਤਰਿੰਜਣਾ ਭੁੱਲ ਗਈਆਂ, ਤੁਸੀਂ ਜੀਨ ਟੌਪ ਤੇ ਡੁੱਲ ਕੇ ਸੂਟ ਸਲਵਾਰਾਂ ਭੁੱਲ ਗਈਆਂ, ਤੁਹਾਨੂੰ ਚਰਖਾ ਕੱਤਣਾ ਆਉਂਦਾ ਨਹੀਂ, ਤੁਹਾਨੂੰ ਚਰਖਾ ਕੱਤਣਾ ਆਉਂਦਾ ਨਹੀਂ, ਪਾ ਕੇ ਬੋਲੀ ਗਿੱਧੇ ਵਿੱਚ ਨੱਚਣਾ ਆਉਂਦਾ ਨਹੀਂ। ਮਾੜਾ ਜਿਹਾ ਪੁੱਛਿਆ ਇਹਨਾਂ ਭਲਵਾਨਾਂ ਨੂੰ, ਮਾੜਾ ਜਿਹਾ ਪੁੱਛਿਆ ਇਹਨਾਂ ਭਲਵਾਨਾਂ ਨੂੰ, ਕਾਨਿਆਂ ਵਰਗੀ ਲੱਤਾਂ ਵਾਲੇ ਗੱਭਰੂ ਸ਼ੈਲ ਜਵਾਨਾਂ ਨੂੰ, ਇਹ ਕਿਹੜੇ ਸੱਭਿਆਚਾਰ ਦੇ ਪਹਿਰੇਦਾਰ ਬਣੇ, ਇਹ ਕਿਹੜੇ ਸੱਭਿਆਚਾਰ ਦੇ ਪਹਿਰੇਦਾਰ ਬਣੇ, ਜੇ ਕੁੜੀਆਂ ਸਲਵਾਰਾਂ ਭੁੱਲ ਗਈਆਂ, ਜੇ ਕੁੜੀਆਂ ਸਲਵਾਰਾਂ ਭੁੱਲ ਗਈਆਂ ਤੇ ਜਨਾਬ ਕਿਹੜਾ ਚਾਦਰੇ ਲੈਂਦੇ ਨੇ।
ਜੀ, ਕੀ ਬਾਤ ਹੈ।
ਸਿਰ ਤੇ ਗਜਨੀ ਕੱਟ ਪਵਾਇਆ ਏ, ਉਂਝ ਨਾਂ ਪਿੱਛੇ ਸਿੰਘ ਲੈਂਦੇ ਨੇ। ਹੱਸ ਖੇਡ ਕੇ ਟੱਪ ਲੋ ਚਾਰ ਦਿਨ ਜਿਹੜੇ ਸੁੱਖ ਦੇ ਨੇ, ਹੱਸ ਖੇਡ ਕੇ ਟੱਪ ਲੋ ਚਾਰ ਦਿਨ ਜਿਹੜੇ ਸੁੱਖ ਦੇ ਨੇ, ਸੱਭਿਆਚਾਰ ਦੇ ਵਾਰਸਾਂ ਦੇ ਪੱਗ ਬੰਨੇ ਤੇ ਕੰਨ ਦੁਖਦੇ ਨੇ।
ਜੀ,
ਸੱਭਿਆਚਾਰ ਦੇ ਵਾਰਸਾਂ ਦੇ ਪੱਗ ਬੰਨੇ ਤੇ ਕੰਨ ਦੁਖਦੇ ਨੇ।
ਜੀ, ਬਹੁਤ ਹੀ ਵਧੀਆ, ਬਹੁਤ ਹੀ ਵਧੀਆ। ਵਿਰਸੇ ਨੂੰ ਸੰਭਾਲਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਹੈ। ਜੇ ਅਸੀਂ ਬੱਚਿਆਂ ਦੀ ਪ੍ਰੈਜੈਂਟੇਸ਼ਨ ਦੀ ਗੱਲ ਕਰੀਏ ਤੇ ਦੋ ਬॉयਜ਼ ਜਿਹੜੇ ਹੈਗੇ ਆ, ਬਹੁਤ ਦੇਰ ਤੋਂ ਆਪਣੇ ਇਨਸਟਰੂਮੈਂਟਸ ਦੇ ਉੱਪਰ ਸਾਥ ਦੇ ਰਹੇ ਨੇ। ਹਾਂਜੀ ਬੱਚੇ, ਨਾਮ ਦੱਸੋ ਆਪਣਾ ਜਲਦੀ ਜਲਦੀ।
ਵਿਸ਼ਾਲ।
ਵਿਸ਼ਾਲ। ਵਿਸ਼ਾਲ, ਕਿੰਨੀ ਦੇਰ ਪ੍ਰੈਕਟਿਸ ਕਰਦੇ ਹੋ ਡੇਲੀ ਤੁਸੀਂ?
1 ਘੰਟਾ।
ਢੋਲ ਵਜਾਇਆ ਹੈ ਨਾ?
ਹਾਂਜੀ।
ਠੀਕ ਹੈ। ਤੇ ਤੁਹਾਡੇ ਨਾਲ ਤੁਹਾਡੇ ਸਾਥੀ, ਕੀ ਨਾਮ ਹੈ ਬੱਚੇ ਤੁਹਾਡਾ?
ਲਵਪ੍ਰੀਤ ਸਿੰਘ।
ਲਵਪ੍ਰੀਤ ਸਿੰਘ। ਤੁਸੀਂ ਕਰਦੇ ਹੋ ਪ੍ਰੈਕਟਿਸ ਕਿ ਬਸ ਕਿ ਕੋਈ ਫੰਕਸ਼ਨਸ ਵਗੈਰਾ ਤੇ ਹੀ?
ਨਹੀਂ ਜੀ, ਕਰਦੇ।
ਕਰਦੇ ਹੋ? ਕਿੰਨੀ ਦੇਰ ਕਰਦੇ ਹੋ?
1.5 ਘੰਟੇ, 1 ਘੰਟੇ ਕਰਦੇ।
1.5 ਘੰਟਾ, ਬੜਾ ਸੁਸਤ ਜਿਹਾ 1.5 ਘੰਟਾ ਹੋ ਗਿਆ ਇਹ ਤੇ। ਠੀਕ ਹੈ ਜੀ। ਬੱਚਿਆਂ ਦੀ ਪ੍ਰੈਜੈਂਟੇਸ਼ਨ ਦੀ ਗੱਲ ਕਰੀਏ ਤੇ ਹਾਰਮੋਨੀਅਮ ਤੇ ਜਿਨ੍ਹਾਂ ਨੇ ਹੱਥ ਅਜ਼ਮਾਇਆ, ਉਹਨਾਂ ਦਾ ਨਾਮ ਵੀ ਜ਼ਰੂਰ ਪੁੱਛ ਲੈਂਦੇ ਹਾਂ। ਹਾਂਜੀ ਬੱਚੇ, ਕੀ ਨਾਮ ਹੈ ਤੁਹਾਡਾ?
ਤਰਨਪ੍ਰੀਤ ਕੌਰ।
ਦੀਦੀ ਤਰਨਪ੍ਰੀਤ ਕੌਰ ਨਾਮ ਤੁਹਾਡਾ?
ਨਹੀਂ, ਮੇਰਾ ਨਾਮ ਤਰਨਪ੍ਰੀਤ।
ਠੀਕ ਹੈ ਜੀ, ਤਰਨਪ੍ਰੀਤ ਕੌਰ ਤੁਹਾਡਾ ਨਾਮ ਹੈ। ਤੇ ਤੁਸੀਂ ਕਿੰਨੀ ਦੇਰ ਪ੍ਰੈਕਟਿਸ ਕਰਦੇ ਹੋ?
ਹਾਂਜੀ। 2 ਘੰਟੇ।
2 ਘੰਟੇ ਪ੍ਰੈਕਟਿਸ ਕਰਦੇ ਹੋ, ਠੀਕ ਹੈ ਜੀ। ਤੇ ਪ੍ਰੈਜੈਂਟੇਸ਼ਨਸ ਜਿਹੜੀਆਂ ਬੱਚਿਆਂ ਦੀਆਂ ਚੱਲ ਰਹੀਆਂ ਨੇ, ਅਗਲੀ ਪਰਫਾਰਮੈਂਸ ਦੀ ਗੱਲ ਕਰੀਏ ਫਿਰ ਕੀ ਸੁਣਾਉਣਾ ਹੈ ਅਗਲਾ ਤੁਸੀਂ ਬੱਚਿਓ?
ਸੂਹੇ ਵੇ ਚੀਰੇ ਵਾਲਿਆ।
ਫੋਕ Song ਜੀ। ਮਿਊਜ਼ਿਕ ਨਾਲ ਬਹੁਤ ਹੀ ਜ਼ਿਆਦਾ ਪਿਆਰ ਹੈ ਬੱਚਿਆਂ ਦਾ। ਵੈਸੇ ਤੇ ਲਿਟਰੇਰੀ ਆਈਟਮਸ ਵੀ ਨਾਲ ਦੀ ਨਾਲ ਚੱਲ ਰਹੀਆਂ ਨੇ। ਹੋ ਜਾਓ ਸ਼ੁਰੂ ਫਿਰ।
ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਨੀ ਆਂ, ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਨੀ ਆਂ, ਕਰ ਛਤਰੀ ਦੀ ਛਾਵੇਂ ਛਾਵੇਂ ਬਹਿਨੀ ਆਂ, ਕਰ ਛਤਰੀ ਦੀ ਮੈਂ ਛਾਵੇਂ ਬਹਿਨੀ ਆਂ। ਸੂਹੇ ਵੇ ਚੀਰੇ ਵਾਲਿਆ ਦੋ ਲਾਲੜੀਆਂ, ਸੂਹੇ ਵੇ ਚੀਰੇ ਵਾਲਿਆ ਦੋ ਲਾਲੜੀਆਂ, ਮੇਲਾ ਵੇਖਣ ਆਈਆਂ ਕਰਮਾਂ ਵਾਲੜੀਆਂ, ਮੇਲਾ ਵੇਖਣ ਆਈਆਂ ਕਰਮਾਂ ਵਾਲੜੀਆਂ, ਮੇਲਾ ਵੇਖਣ ਆਈਆਂ ਕਰਮਾਂ ਵਾਲੜੀਆਂ, ਮੇਲਾ ਵੇਖਣ ਆਈਆਂ ਕਰਮਾਂ ਵਾਲੜੀਆਂ।
ਜੀ, ਬਹੁਤ ਹੀ ਵਧੀਆ ਪਰਫਾਰਮੈਂਸ। ਬੱਚਿਓ, ਤੁਸੀਂ ਤਾਂ ਮਾਹੌਲ ਬਣਾਤਾ ਸੀ, ਮਹਿਫਿਲ ਬੱਚਿਆਂ ਦੀ ਸਜਾਉਂਦੇ ਹਾਂ। ਅੱਜ ਤੁਹਾਡੇ ਵਿਹੜੇ ਅਸੀਂ ਪਹੁੰਚੇ ਹਾਂ, ਖਾਸ ਕਰਕੇ ਜਵਾਹਰ ਨਵੋਦਿਆ ਵਿਦਿਆਲਿਆ ਮਸੀਤਾਂ ਕਪੂਰਥਲਾ ਦੇ ਵਿਹੜੇ ਅਸੀਂ ਪਹੁੰਚੇ ਹੈਗੇ ਹਾਂ। ਔਰ ਬੱਚੇ ਜਿਹੜੇ ਨੇ, ਇਹ ਇੱਥੇ ਬਹੁਤ ਹੀ ਵਧੀਆ ਗੱਲ ਦੱਸਣ ਯੋਗ ਹੈ ਕਿ ਬੱਚੇ ਖੁਦ ਹੀ ਸਭ ਕੁਝ ਕਰਦੇ ਨੇ। ਇਹ ਚੀਜ਼ ਮੈਨੂੰ ਇੱਥੇ ਆ ਕੇ ਪਤਾ ਲੱਗੀ ਹੈ। ਕਿਉਂ ਬੱਚਿਓ?
ਯੈਸ ਦੀਦੀ।
ਮਤਲਬ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਤੁਹਾਡੀ ਰੂਟੀਨ ਮਤਲਬ ਯਾਦ ਹੈ ਤੁਹਾਨੂੰ ਨਾ? ਪੱਕਾ ਯਾਦ ਹੈ? ਜ਼ਰੂਰ ਦੱਸੋ ਇੱਕ ਵਾਰੀ, ਅਸੀਂ ਸਾਰੇ ਹੀ ਸਰੋਤੇ ਨਾਲ ਜ਼ਰੂਰ ਸਾਂਝੀ ਕਰਨਾ ਚਾਹਾਂਗੇ।
ਦੀਦੀ, ਸਭ ਤੋਂ ਪਹਿਲਾਂ ਅਸੀਂ 5 ਵਜੇ ਸੁਬਹ ਉੱਠਦੇ ਹਾਂ ਤੇ 5:15 ਵਜੇ ਸਾਡੀ ਮਾਰਨਿੰਗ ਪੀਟੀ ਹੁੰਦੀ ਹੈ। ਫਿਰ ਉੱਥੋਂ ਅਸੀਂ 6 ਕੁ ਵਜੇ ਤੱਕ ਵਾਪਿਸ ਆ ਜਾਈਦਾ ਤੇ 7:15 ਵਜੇ ਤੱਕ ਬ੍ਰੇਕਫਾਸਟ ਹੁੰਦਾ ਵਾ ਤੇ ਅਸੀਂ ਇਸ ਵਿਚਲੇ ਟਾਈਮ ਵਿੱਚ ਤਿਆਰ ਹੋ ਕੇ ਫਿਰ ਬ੍ਰੇਕਫਾਸਟ ਜਾਣਾ ਹੁੰਦਾ।
ਜੀ। ਖੁਦ ਤਿਆਰ ਹੁੰਦੇ ਹੋ ਤੁਸੀਂ ਨਾ?
ਯੈਸ ਦੀਦੀ। ਤੇ ਫਿਰ 8 ਵਜੇ ਤੱਕ ਸਾਡਾ ਸਕੂਲ ਲੱਗ ਜਾਂਦਾ ਹੈ ਤੇ 1:30 ਵਜੇ, 20 ਮਿੰਟ ਦੀ ਅਸੈਂਬਲੀ, ਫਿਰ 1:30 ਵਜੇ ਤੱਕ ਸਕੂਲ, 8 ਪੀਰੀਅਡ ਲੱਗਦੇ ਆ ਤੇ ਫਿਰ 1:45 ਵਜੇ ਤੱਕ ਲੰਚ ਹੁੰਦਾ ਹੈ ਤੇ ਫਿਰ 3 ਤੋਂ 4 ਰੈਸਟ ਟਾਈਮ।
ਹਾਂਜੀ। ਅੱਛਾ, ਇਹ ਸਾਰੇ ਬੱਚੇ ਜਿਹੜੇ ਨੇ ਇੱਥੇ ਹੀ ਉੱਠਦੇ, ਖਾਂਦੇ, ਪੀਂਦੇ, ਬਹਿੰਦੇ, ਸੌਂਦੇ, ਸਾਰੀ ਜਿਹੜੀ ਰੂਟੀਨ ਇਹਨਾਂ ਦੀ ਸਕੂਲ ਦੇ ਵਿੱਚ ਹੀ ਹੁੰਦੀ ਹੈ।
ਯੈਸ ਦੀਦੀ।
ਜੀ।
ਤੇ ਫਿਰ 5:30 ਵਜੇ ਤੱਕ ਸਾਡੀ ਸਟੱਡੀ ਹੁੰਦੀ ਹੈ ਤੇ ਫਿਰ ਅੱਧੇ ਘੰਟੇ ਦਾ ਵਿੱਚ ਫਿਰ ਬ੍ਰੇਕ ਹੁੰਦੀ ਹੈ ਤੇ 6 ਵਜੇ ਗੇਮ ਪੀਰੀਅਡ ਹੁੰਦਾ ਹੈ ਤੇ ਫਿਰ 1.5 ਘੰਟੇ ਦਾ ਗੇਮ ਪੀਰੀਅਡ, ਫਿਰ then ਆ ਕੇ ਅੱਧੇ ਘੰਟੇ ਬਾਅਦ ਡਿਨਰ ਤੇ Then ਫਿਰ 10:30 ਵਜੇ ਤੱਕ ਫਿਰ study, night study and then ਫਿਰ ਫ੍ਰੀ।
ਜੀ। ਕਿਆ ਬਾਤ ਹੈ ਜੀ। ਜੀ, ਬਹੁਤ ਹੀ ਅੱਛੀ ਚੀਜ਼ ਹੈਗੀ ਹੈ। ਦੇਖੋ ਬੱਚਿਓ, ਇੰਨੀ ਅੱਛੀ ਤੁਹਾਡੀ ਰੂਟੀਨ ਬਣੀ ਹੋਈ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ ਔਰ ਤੁਹਾਨੂੰ ਯਾਦ ਹੈ। ਮੈਂ ਇੱਥੇ ਜ਼ਰੂਰ ਦੱਸਣਾ ਚਾਹਾਂਗੀ ਕਿ ਇਸ ਬੱਚੇ ਦੇ ਹੱਥ 'ਚ ਕੋਈ ਪਰਚੀ ਨਹੀਂ ਫੜੀ ਹੋਈ, ਕਿਤੇ ਉਹ ਦੇਖ ਕੇ ਨਹੀਂ ਦੱਸਿਆ। ਇਹਨਾਂ ਦੀ ਰੂਟੀਨ ਇੰਨੀ ਤਕੜੀ ਹੈਗੀ ਹੈ, ਸਵੇਰੇ 5 ਵਜੇ ਤੋਂ ਲੈ ਕੇ ਸ਼ਾਮੀ 10:30, 11 ਵਜੇ ਤੱਕ, ਉਹਦੇ ਵਿੱਚ ਹੀ ਇਹਨਾਂ ਨੇ ਸਭ ਕੁਝ ਕਰਨਾ ਹੈ ਆਪਣੇ ਮੰਮਾ ਪਾਪਾ ਤੋਂ ਦੂਰ ਰਹਿ ਕੇ। ਔਰ ਇਹਨਾਂ ਨੂੰ ਪਿਆਰ ਇੱਥੇ ਹੀ ਸਾਰਾ ਮਿਲ ਰਿਹਾ, ਇਹਨਾਂ ਨੂੰ ਸਟੱਡੀਜ਼ ਇੱਥੇ ਮਿਲ ਰਹੀਆਂ ਨੇ, ਇੱਥੇ ਪ੍ਰੈਜੈਂਟੇਸ਼ਨਸ ਜਿਹੜੀਆਂ ਤਿਆਰ ਕੀਤੀਆਂ ਉਹ ਵੀ ਇੱਥੇ ਹੀ ਕੀਤੀਆਂ ਨੇ। ਤੇ ਸ਼ਾਬਾਸ਼ੀ ਹੈ ਟੀਚਰਸ ਲਈ ਔਰ ਬੱਚਿਆਂ ਲਈ। ਇੱਕ ਵਾਰੀ ਆਪਣੇ ਲਈ ਕਲੈਪਿੰਗ ਜ਼ਰੂਰ ਕਰ ਦਿਓ। ਹਾਂਜੀ ਬੱਚੇ, ਇੱਕ ਹੋਰ ਦੋਸਤ ਜਿਹੜਾ ਹੈ ਬਿਲਕੁਲ ਮਾਈਕ ਦੇ ਅੱਗੇ ਸੈੱਟ ਹੋ ਕੇ ਬੈਠ ਗਿਆ। ਬੱਚੇ, ਕੀ ਨਾਮ ਹੈ ਤੁਹਾਡਾ?
Dishant Kumar.
Dishant, ਤੁਹਾਨੂੰ ਮੈਂ ਪੁੱਛਣਾ ਚਾਹਾਂਗੀ, ਦੀਦੀ ਨੇ ਬਹੁਤ ਅੱਛੀ ਦੱਸੀ ਸਕੂਲ ਦੀ ਰੂਟੀਨ, ਜੇ ਅਸੀਂ ਸਫਾਈ ਦੀ ਗੱਲ ਕਰੀਏ ਤੇ ਉਹਦਾ ਤੁਸੀਂ ਕਿੰਨਾ ਕੁ ਧਿਆਨ ਰੱਖਦੇ ਹੋ?
ਵੈਸੇ ਵੀ ਸਾਨੂੰ ਸਫਾਈ ਦਾ ਆਪਣੇ ਧਿਆਨ ਰੱਖਣਾ ਚਾਹੀਦਾ, ਕਿਉਂਕਿ ਜੇ ਆਪਾਂ ਸਫਾਈ ਨਹੀਂ ਰੱਖਾਂਗੇ ਤਾਂ ਆਪਾਂ ਕਈ ਰੋਗਾਂ ਦੇ ਰੋਗੀ ਵੀ ਬਣ ਸਕਦੇ ਹਾਂ। ਜਿੱਦਾਂ ਟੀਵੀ ਦੇਖਦੇ ਹਾਂ, ਮਸ਼ਹੂਰੀਆਂ ਵੀ ਆਉਂਦੀਆਂ ਟੀਵੀ ਵਿੱਚ ਕਿ ਸਾਨੂੰ ਆਸ-ਪਾਸ ਦੀ ਸਫਾਈ ਰੱਖਣੀ ਚਾਹੀਦੀ, ਜਿੱਦਾਂ
ਆਸ-ਪਾਸ ਵਿੱਚ ਗੰਦਾ ਪਾਣੀ ਨਹੀਂ ਜਮ੍ਹਾਂ ਹੋਣ ਦੇਈਦਾ, ਨਹੀਂ ਤਾਂ ਡੇਂਗੂ ਮਲੇਰੀਆ ਦੇ ਵੈਸੇ ਮੱਛਰ ਆ ਜਾਂਦੇ। ਹਰ ਵੀਕ ਸਾਨੂੰ ਸਾਫ਼ ਕਰਨਾ ਚਾਹੀਦਾ ਹੈ। ਸਾਡੇ ਪ੍ਰਾਈਮ ਮਿਨਿਸਟਰ ਮਿਸਟਰ ਮੋਦੀ ਜੀ ਨੇ ਅਭਿਆਨ ਸ਼ੁਰੂ ਕੀਤਾ ਸਵੱਛ ਭਾਰਤ ਅਭਿਆਨ। ਉਹਦੇ ਅੰਤਰਗਤ ਜਿਹੜੇ ਨਵੋਦਿਆ ਸਕੂਲ ਜਾਂ ਹੋਰ ਵੀ ਸੋਸ਼ਲ ਵਰਕਰਸ ਹੁੰਦੇ ਆ ਅਤੇ ਉਹ ਲਾਗੇ ਦੇ ਪਿੰਡਾਂ ਵਿੱਚ ਜਾ ਕੇ ਜਿੱਦਾਂ ਲੋਕਾਂ ਨੂੰ ਪ੍ਰੇਰਿਤ ਕਰਦੇ ਆ ਕਿ ਸਾਨੂੰ ਸਫਾਈ ਰੱਖਣੀ ਚਾਹੀਦੀ ਹੈ। ਜੇ ਆਪਾਂ ਨਹੀਂ ਸਫਾਈ ਰੱਖਾਂਗੇ ਤਾਂ ਜਿਹੜਾ ਸਾਡਾ ਇੰਡੀਆ ਹੈ ਤਾਂ ਉਹ ਰੋਗੀ ਵੀ ਬਣ ਸਕਦਾ ਪੂਰਾ।
ਬਹੁਤ ਹੀ ਖੂਬ, ਕਲੈਪਿੰਗ ਇਸ ਬੱਚੇ ਲਈ। ਪਹਿਲਾਂ ਤੇ ਕਲਾਸ ਦੱਸੋ, ਅਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ ਬੱਚੇ?
7th B.
7th B 'ਚ ਪੜ੍ਹਦੇ ਹੋ। ਛੋਟਾ ਜਿਹਾ ਬੱਚਾ, ਇਹ ਵੀ ਦੱਸਣ ਯੋਗ ਹੈ ਕਿ ਬਿਨਾਂ ਪਰਚੀ ਤੋਂ ਬੋਲ ਰਿਹਾ ਸੀ। ਜੋ ਵੀ ਇਹਨੇ ਬੋਲੀਆਂ ਗੱਲਾਂ, ਬਹੁਤ ਹੀ ਅੱਛੀਆਂ ਬੋਲੀਆਂ। ਹਾਂਜੀ, ਇੱਕ ਹੋਰ ਦੋਸਤ ਬਿਲਕੁਲ, ਉਹ ਵੀ ਇਹਦੇ ਬਾਰੇ ਕੁਛ ਨਾ ਕੁਛ ਜ਼ਰੂਰ ਆਪਣੇ ਸਕੂਲ ਦੇ ਬਾਰੇ ਵਿਚਾਰ ਸਾਂਝੇ ਕਰਨਾ ਚਾਹਣਗੇ। ਹਾਂਜੀ ਬੱਚੇ, ਤੁਸੀਂ ਦੱਸੋ ਕਿ ਤੁਹਾਡੇ ਸਕੂਲ 'ਚ ਹੋਰ ਕਿਹੜੀਆਂ-ਕਿਹੜੀਆਂ activities ਹੁੰਦੀਆਂ ਨੇ?
ਮੈਮ, ਸਾਡੇ ਸਕੂਲੇ ਮਤਲਬ ਕਿ ਬਹੁਤ ਸਾਰੀਆਂ activities ਹੁੰਦੀਆਂ ਆ। ਹਰ ਵੀਕ ਸਾਡੇ ਇੰਸਪੈਕਸ਼ਨ ਹੁੰਦੀ ਆ, ਜਿਹਦੇ ਅੰਤਰਗਤ ਫਿਰ ਮਤਲਬ ਟੀਚਰਸ ਆਉਂਦੇ ਆ ਅਤੇ ਸਾਡੇ ਡੋਮਸ ਵਗੈਰਾ ਦੀ ਸਫਾਈ ਦੇਖਦੇ ਆ। ਬਾਹਰ ਗਾਰਡਨਸ ਵਗੈਰਾ ਐਨ ਅਸੀਂ ਸਾਫ਼ ਕਰੀਦੇ ਆ, ਮਤਲਬ ਕਿ ਸਫਾਈ ਬਹੁਤ ਜ਼ਿਆਦਾ ਰੱਖਦੇ ਆ। ਸਾਡੇ ਮੈਸ ਦੀ ਚੈਕਿੰਗ ਹੁੰਦੀ ਰੋਜ਼। ਮਤਲਬ ਸਾਡੇ ਸਕੂਲ ਦੇ ਡਾਕਟਰ ਮੈਮ ਨਾ ਉਹ ਰੋਜ਼ ਜਾ ਕੇ ਚੈਕਿੰਗ ਕਰਦੇ ਕਿ ਖਾਣਾ ਵਧੀਆ ਬਣਿਆ। ਉਸ ਚੀਜ਼ ਦੀ ਹਰ ਤਰ੍ਹਾਂ ਮਤਲਬ ਕਿ ਸਫਾਈ ਰੱਖੀ ਜਾਂਦੀ ਆ। ਉੱਥੇ ਮੈਸ ਦੇ ਬਾਹਰ ਜਿੱਥੇ ਅਸੀਂ ਬਰਤਨ ਵਾਸ਼ ਕਰੀਦੇ ਆ, ਉੱਥੇ ਵੀ ਐਨ ਚੰਗੀ ਤਰ੍ਹਾਂ ਦੇਖਿਆ ਜਾਂਦਾ ਕਿ ਮਤਲਬ ਕੋਈ ਮਤਲਬ ਗੰਦੀ ਮਤਲਬ ਪਾਣੀ ਨਾ ਉੱਥੇ ਖੜ੍ਹਾ ਹੋਵੇ, ਮਤਲਬ ਬਲੋਕਿੰਗ ਨਾ ਹੋਵੇ। ਸਾਰੀ ਚੀਜ਼ 'ਤੇ ਮਤਲਬ ਬਹੁਤ ਧਿਆਨ ਰੱਖਿਆ ਜਾਂਦਾ ਸਫਾਈ।
ਜੀ, ਬਹੁਤ ਹੀ ਵਧੀਆ। ਦੇਖੋ ਜੀ, ਇੱਕ ਅੱਛਾ ਓਰੇਟਰ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਬੱਚੇ ਬਹੁਤ ਹੀ ਅੱਛੇ ਓਰੇਟਰ ਹੈ। ਆਸ ਕਰਦੇ ਹਾਂ ਕਿ ਬੱਚੇ ਹੋਰ ਤੇ ਹੋਰ ਅੱਗੇ ਜਾਂਦੇ ਰਹਿਣ। ਜੀ, ਅੱਜ ਅਸੀਂ ਪਹੁੰਚੇ ਹਾਂ ਵਿਹੜੇ Jawahar Navodaya Vidyalaya ਮਸੀਤਾਂ ਕਪੂਰਥਲਾ ਦੇ ਔਰ ਬੱਚਿਆਂ ਨੇ ਬਹੁਤ ਹੀ ਅੱਛੀਆਂ ਪ੍ਰੈਜੈਂਟੇਸ਼ਨਸ ਤਿਆਰ ਕੀਤੀਆਂ। ਟੀਚਰ ਸਾਹਿਬਾਨ ਜਿਹੜੇ ਨੇ ਬਹੁਤ ਮਿਹਨਤ ਕਰਵਾ ਰਹੇ ਨੇ, ਜਿਨ੍ਹਾਂ ਨੇ ਖਾਸ ਕਰਕੇ ਬੱਚਿਆਂ ਨੂੰ ਇੱਥੇ ਹੀ ਰੱਖ ਕੇ ਉਹਨਾਂ ਦੀ ਪੜ੍ਹਾਈ ਵੱਲ ਵੀ ਧਿਆਨ ਦੇ ਰਹੇ ਨੇ। ਇਹੋ ਜਿਹੀਆਂ ਪ੍ਰੈਜੈਂਟੇਸ਼ਨਸ ਮੈਨੂੰ ਲੱਗਦਾ ਹੈ ਕਿ ਬਹੁਤ ਸਾਰੇ ਬੱਚੇ ਜਿਹੜੇ ਆਮ ਆਪਣੇ ਘਰਾਂ ਦੇ ਵਿੱਚ ਰਹਿੰਦੇ ਨੇ, ਸ਼ਾਇਦ ਉਹ ਨਹੀਂ ਕਰ ਸਕਦੇ, ਜਿਹੜੇ ਇੱਥੇ ਆ ਕੇ ਇਹਨਾਂ ਬੱਚਿਆਂ ਨੇ ਪ੍ਰੈਜੈਂਟੇਸ਼ਨਸ ਤਿਆਰ ਕੀਤੀਆਂ ਨੇ। ਬਹੁਤ ਅੱਛੀ ਚੀਜ਼ ਹੈ ਔਰ ਇਸ ਦੇ ਨਾਲ ਨਾਲ ਪੜ੍ਹਾਈ ਵੀ ਕਰ ਰਹੇ ਨੇ। ਇਹਨਾਂ ਦਾ ਖਾਣਾ ਪੀਣਾ ਸਭ ਕੁਝ ਦੇਖ ਰੇਖ ਜਿਹੜੀ ਹੈ ਉਹ ਹੋ ਰਹੀ ਹੈ। ਔਰ ਜੇ ਅਸੀਂ ਘੜੀ ਦੀਆਂ ਸੂਈਆਂ ਦੀ ਗੱਲ ਕਰੀਏ ਤੇ ਇਸ਼ਾਰਾ ਕਰ ਰਹੇ ਨੇ ਕਿ ਸਾਨੂੰ ਆਪਣੇ ਸਾਰੇ ਹੀ ਦੋਸਤਾਂ ਕੋਲੋਂ ਲੈਣੀ ਚਾਹੀਦੀ ਹੈ ਇਜਾਜ਼ਤ। ਜੈ ਹਿੰਦ।